ਚੋਣ ਜਿੱਤਣ ਤੋਂ ਬਾਅਦ ਮਾਲਵਿੰਦਰ ਕੰਗ ਦਾ ਧੰਨਵਾਦੀ ਦੌਰਾ। ਸੋ ਐਮਪੀ ਕੰਗ ਨੇ ਪਿੰਡਾਂ ਦੇ ਵਿਕਾਸ ਦੇ ਲਈ ਵੰਡੀਆਂ ਨੇ ਗ੍ਰਾਂਟਾਂ। ਚੋਣ ਪ੍ਰਚਾਰ ਦੌਰਾਨ ਕੀਤੇ ਵਾਅਦੇ ਪੂਰੇ ਕੀਤੇ ਗਏ ਨੇ। ਸੋ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਵੀ ਵੰਡੀ ਗਈ ਹੈ ਗ੍ਰਾਂਟ। ਪਿੰਡ ਦੇ ਵਿੱਚ ਸੀਵਰੇਜ ਪਾਉਣ ਦੇ ਲਈ ਵੀਹ ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕਰ ਦਿੱਤੀ ਗਈ ਹੈ। ਬਹਿਰਾਮਪੁਰ ਬੇਟ ਦੇ ਸਾਰੰਗਪੁਰ ਇਲਾਕੇ ਦੇ ਵਿੱਚ ਵੰਡੀ ਗਈ ਹੈ ਗ੍ਰਾਂਟ। ਸੋ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਸੋ ਚੋਣ ਜਿੱਤਣ ਤੋਂ ਬਾਅਦ ਧੰਨਵਾਦੀ ਦੌਰਾ ਕੀਤਾ ਗਿਆ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ। ਆਪਣੇ ਹਲਕੇ ਦੇ ਵਿੱਚ ਪਹੁੰਚੇ, ਜਿੱਥੇ ਕਿ ਗ੍ਰਾਂਟਾਂ ਵੀ ਉਹਨਾਂ ਵੱਲੋਂ ਵੰਡੀਆਂ ਗਈਆਂ। ਸੋ ਲੋਕਾਂ ਦਾ ਧੰਨਵਾਦੀ ਹੋਏ ਨੇ ਮਾਲਵਿੰਦਰ ਕੰਗ। ਸੋ ਐਮਪੀ ਕੰਗ ਨੇ ਪਿੰਡਾਂ ਦੇ ਵਿਕਾਸ ਦੇ ਲਈ ਵੰਡੀਆਂ ਨੇ ਗ੍ਰਾਂਟਾਂ। ਗੰਦੇ ਪਾਣੀ ਦੀ ਨਿਕਾਸੀ ਦੇ ਲਈ ਵੀ ਗ੍ਰਾਂਟ ਵੰਡੀ ਗਈ ਹੈ। ਸੋ ਵੀਹ ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਕਿ ਪਿੰਡ 'ਚ ਸੀਵਰੇਜ ਪਾਉਣ ਦੇ ਲਈ ਉਸ ਨੂੰ ਵੀ ਮਨਜ਼ੂਰੀ ਮਿਲ ਚੁੱਕੀ ਹੈ। ਸੋ ਵੱਡੀਆਂ ਗ੍ਰਾਂਟਾਂ ਨੇ ਜਿਹੜੇ ਕਿ ਮਾਲਵਿੰਦਰ ਕੰਗ ਦੇ ਵੱਲੋਂ ਵੰਡੀਆਂ ਗਈਆਂ ਨੇ।
ਕੈਂਪੇਨ 'ਚ ਅਸੀਂ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਤੇ ਆਮ ਆਦਮੀ ਪਾਰਟੀ ਸਾਰੀ ਟੀਮ ਸਾਰੰਗਪੁਰ ਪਹੁੰਚੇ ਆ। ਇਲੈਕਸ਼ਨ ਕੈਂਪੇਨ ਦੇ ਦੌਰਾਨ ਅਸੀਂ ਇੱਥੇ ਵਾਅਦਾ ਕਰਕੇ ਗਏ ਸੀ, ਇੱਥੇ ਨਾ ਗੰਦੇ ਪਾਣੀ ਦੀ ਬੜੀ ਸਮੱਸਿਆ ਹੈ, ਟੋਬੇ ਨੂੰ ਲੈ ਕੇ ਪਾਣੀ ਦੀ ਨਿਕਾਸੀ ਕਿਤੇ ਨਹੀਂ ਹੈ, ਸੀਵਰੇਜ ਕੋਈ ਨਹੀਂ ਹੈ। ਤੇ ਅੱਜ ਅਸੀਂ ਆਪਣਾ ਵਾਅਦਾ ਨਿਭਾਉਂਦੇ ਹੋਏ ਐਮਪੀ ਜਿਹੜੀ ਲੈਡ ਹੈ ਉਹਦੇ ਚੋਂ ਵੀਹ ਲੱਖ ਰੁਪਇਆ ਸੀਵਰੇਜ ਵਾਸਤੇ ਅੱਜ ਮਨਜ਼ੂਰ ਕੀਤਾ ਹੈ ਔਰ ਪਿੰਡ ਦੇ ਲੋਕਾਂ ਨਾਲ ਜਿੱਥੇ ਉਹਨਾਂ ਦਾ ਧੰਨਵਾਦ ਕੀਤਾ ਇਲੈਕਸ਼ਨ ਵਾਸਤੇ ਜਿਹੜੀ ਉਹਨਾਂ ਨੇ ਸਪੋਰਟ ਆਸ਼ੀਰਵਾਦ ਦਿੱਤਾ, ਉੱਥੇ ਇਹ ਵੀ ਅੱਜ ਸ਼ੁਰੂਆਤ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੇ ਜਿਹੜੇ ਵਾਅਦੇ ਕੀਤੇ ਆ ਹਰੇਕ ਵਿਧਾਨ ਸਭਾ 'ਚ ਉਹ ਇੱਕ ਇੱਕ ਕਰਕੇ ਸਾਰੇ ਪੂਰਾ ਕਰਾਂਗੇ। ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਆ ਪ੍ਰਾਇਓਰਟੀ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਸਾਡਾ ਫਰਜ਼ ਹੈ। ਉਸ ਫਰਜ਼ ਨੂੰ ਅਦਾ ਕਰਦੇ ਹੋਏ ਅੱਜ ਅਸੀਂ ਸੀਵਰੇਜ ਵਾਸਤੇ ਜਿਹੜਾ ਇਸ ਪਿੰਡ ਲਈ ਵੀਹ ਲੱਖ ਰੁਪਇਆ ਮਨਜ਼ੂਰ ਕੀਤਾ। ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਮੈਡੀਕਲ ਸਹੂਲਤਾਂ ਨੂੰ ਲੈ ਕੇ ਤੇ ਮਾਨ ਸਾਹਿਬ ਦੀ ਸਰਕਾਰ ਨੇ ਕਾਫੀ ਕੋਈ ਸ਼ੁਰੂਆਤ ਕੀਤੀ, ਹਸਪੀਟਲ ਵੱਡਾ ਬਣ ਰਿਹਾ ਜਿਹਦਾ ਐਮਐਲਏ ਸਾਹਿਬ ਨੇ ਵੀ ਜ਼ਿਕਰ ਕੀਤਾ, ਮੁੱਖ ਮੰਤਰੀ ਜੀ ਸਾਹਿਬ ਉਦਘਾਟਨ ਕਰਨਗੇ। ਆਮ ਆਦਮੀ ਕਲੀਨਿਕ ਵੀ ਬਹਿਰਾਮਪੁਰ ਬਾਕੀ ਕਈ ਥਾਵਾਂ ਤੇ ਬਣਾਇਆ, ਆਉਣ ਵਾਲੇ ਟਾਈਮ 'ਚ ਬਾਕੀ ਥਾਵਾਂ ਤੇ ਵੀ ਪਹੁੰਚਣਗੇ। ਨੌਜਵਾਨਾਂ ਨੂੰ ਰੋਜ਼ਗਾਰ ਨੂੰ ਲੈ ਕੇ ਸਾਡੀ ਕੋਸ਼ਿਸ਼ ਹੋਊਗੀ ਕੋਈ ਵੱਡਾ ਪ੍ਰੋਜੈਕਟ ਜਿਹੜਾ ਆ, ਇਸ ਤਰ੍ਹਾਂ ਪਿੱਛੇ ਜੇ ਮੈਂ ਪਾਰਲੀਮੈਂਟ 'ਚ ਵੀ ਜ਼ਿਕਰ ਕੀਤਾ, ਰਿਲੀਜੀਅਸ ਟੂਰਿਜ਼ਮ ਨੂੰ ਧਿਆਨ 'ਚ ਰੱਖਦੇ ਹੋਏ ਇਸ ਏਰੀਏ ਦੇ ਸਪੈਸ਼ਲ ਗ੍ਰਾਂਟ ਭਾਰਤ ਸਰਕਾਰ ਵੀ ਦਵੇ ਔਰ ਸਾਡੀ ਸਰਕਾਰ ਤੇ ਕੋਸ਼ਿਸ਼ ਕਰ ਹੀ ਰਹੀ ਹੈ ਔਰ ਖੇਡਾਂ 'ਚ ਨੌਜਵਾਨਾਂ ਦਾ ਰੁਝਾਨ ਵਧੇ ਉਹਦੇ ਲਈ ਵੀ ਅਸੀਂ ਪ੍ਰਯਾਸ ਕਰ ਰਹੇ ਹਾਂ।